ਪ੍ਰਧਾਨ ਮੰਤਰੀ ਦਾ ਰਾਹਤ ਕੋਸ਼ ਆ, ਉਹ ਚ ਜਵਾਬਦੇਹੀ ਆ, ਆਡਿਟ ਹੁੰਦਾ ਕੈਗ ਦਾ, ਕਿੱਥੇ ਦਿੱਤਾ ਕੀ ਦਿੱਤਾ, ਹੁੰਦਾ ਹੀ ਆ ਨਾ ਜੀ। ਪੀਐਮ ਕੇਅਰ ਫੰਡ ਅੱਡ ਕੱਢ ਲਿਆ, ਹੁਣ ਉੱਥੇ ਅੰਨ੍ਹੀ ਪੀਹੀ ਜਾਵੇ ਕੁੱਤੇ ਚੱਟੀ ਜਾਣ, ਕਿਸੇ ਨੂੰ ਕੋਈ ਪਤਾ ਨਹੀਂ।
ਕੀ ਉਹੀ ਤਰਜ਼ ਤੇ ਇੱਥੇ ਹੋਇਆ ਪੰਜਾਬ 'ਚ ਮੁੱਖ ਮੰਤਰੀ ਰਾਹਤ ਕੋਸ਼ ਤੇ ਰੰਗਲਾ ਪੰਜਾਬ?
ਬਿਲਕੁਲ, ਮੈਂ ਕਹਿੰਦਾ ਮੁੱਖ ਮੰਤਰੀ ਰਾਹਤ ਕੋਸ਼ ਆ, ਉਹਦੇ ਵਿੱਚ ਕਿਉਂ ਨਹੀਂ ਜਮ੍ਹਾਂ ਕਰਾ ਰਹੇ?
ਹਾਂ।
ਤੇ ਮੇਰੇ ਤਾਂ ਕੰਨ ਹੱਸਦੇ ਨੇ, ਕਹਿੰਦਾ ਮੈਨੂੰ ਕਹਿੰਦੇ ਨੇ ਕੇਂਦਰ ਸਰਕਾਰ ਤੋਂ ਪੈਸੇ ਮੰਗੋ।
ਹੂੰ
ਮੈਂ ਕਿਉਂ ਮੰਗਾ ਬਈ?
ਹੂੰ
ਹਜ਼ਾਰਾਂ ਕਰੋੜ ਰੁਪਈਆ ਮੇਰੇ ਕੋਲੇ ਪਿਆ, ਪਹਿਲਿਆਂ ਨੂੰ ਵਰਤਣ ਦੀ ਅਕਲ ਨਹੀਂ ਸੀ, ਮੈਂ ਵਰਤੂ। ਕਿੱਥੇ ਗਿਆ ਜੀ ਉਹ? ਕਿੱਥੇ ਗਿਆ? ਖਜ਼ਾਨਾ ਲੁੱਟ ਕੇ ਤੁਸੀਂ ਪੀਪਾ ਬਣਾਤਾ, ਹੁਣ ਲੁੱਟਣ ਨੂੰ ਸਾਧਨ ਕੀ ਰਹਿ ਗਿਆ? ਅਗਾਊਂ ਪ੍ਰਬੰਧਾਂ 'ਚ ਵੀ ਲੁੱਟ, ਰਾਹਤ 'ਚ ਵੀ ਵੱਡੀ ਲੁੱਟ, ਤੇਈ 'ਚ ਵੀ ਐਂ ਹੋਈ ਆ।
ਹੂੰ
ਇਹਨੂੰ ਗੱਲਾਂ ਦਾ ਕਈਆਂ ਦਾ ਪਤਾ, ਪਰ ਇਹਨੂੰ ਅਕਲ ਨਹੀਂ ਹੈ। ਜਿਹੜਾ ਇਹਨੇ ਕਿਹਾ ਉਹ ਗਲਤ ਨਹੀਂ ਕਿਹਾ। ਕੌਮੀ ਰਾਹਤ ਫੰਡ, ਆਫਤ ਫੰਡ ਆ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਪਰ ਉਹ ਰਾਹਤ ਫੰਡ ਤੁਸੀਂ ਲੈਣਾ ਕਿਵੇਂ ਆ, ਉਹਦੀ ਇਹਨੂੰ ਅਕਲ ਨਹੀਂ।
ਉਹਦਾ ਹਾਂ ਠੀਕ ਆ। ਜਿਹੜਾ ਇਹ ਇਕੱਠਾ ਕਰ ਰਹੇ ਆ ਹੁਣ ਰਾਹਤ ਫੰਡ ਲਈ, ਉਹਦਾ ਜੇ ਹਿਸਾਬ ਕਿਤਾਬ ਦਿੱਤਾ ਫਿਰ ਤਾਂ ਆਪਾਂ ਕਹਾਂਗੇ ਵੀ ਠੀਕ ਆ ਚਲੋ।
ਨਹੀਂ ਦੇਖੋ, ਜੇ ਆ ਨਾ ਜਿਹੜੀ ਜੇ ਕੁਆਰੀ ਹੁੰਦੀ,
ਹੂੰ ਨਹੀਂ, ਤੁਸੀਂ ਸੀਐਮ ਰਾਹਤ ਫੰਡ ਦੇ ਵਿੱਚ ਜਾਂ ਰੰਗਲੇ ਪੰਜਾਬ 'ਚ ਤੁਸੀਂ ਯੋਗਦਾਨ ਪਾਓਗੇ?
ਮੈਂ ਕਿਉਂ ਪਾਵਾਂ ਜੀ?
ਹੂੰ
ਜੇ ਮੈਂ ਕੁਝ ਕਰਨ ਜੋਗਰਾ ਹੋਇਆ ਮੈਂ ਸਿੱਧੇ ਹੀ ਕਰ ਦੂੰ। ਵਿਧਾਨ ਸਭਾ ਦੇ ਵਿੱਚ ਜਿਹੜਾ ਸਾਡਾ ਜਲ ਸਰੋਤ ਮੰਤਰੀ ਹੈ, ਸਵਾਲ ਪੁੱਛਿਆ ਪ੍ਰਤਾਪ ਬਾਜਵਾ ਨੇ ਵੀ ਆਹ ਸੰਭਾਵਨਾਵਾਂ ਕੀ ਕਰ ਰਹੇ ਹੋ?
ਜੀ
ਸ਼੍ਰੀਮਾਨ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ, ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਕਦੋਂ ਅਗਵਾਈ ਦੇਤੀ ਇਹਨਾਂ ਨੂੰ।
ਜੀ ਹੂੰ
ਅਸੀਂ ਇਹੋ ਜਿਹਾ ਪ੍ਰਬੰਧ ਕੀਤਾ ਐਤਕੀ, ਜਿੰਨਾ ਮਰਜ਼ੀ ਪਾਣੀ ਆ ਜੇ, ਇੱਕ ਤੁਪਕਾ ਨੁਕਸਾਨ ਨਹੀਂ ਕਰੂ, ਸਗੋਂ ਫਾਇਦਾ ਹੋਊ। ਮੈਂ ਭਗਵੰਤ ਮਾਨ ਸੋਚਦਾ ਵੀ ਮੈਂ ਨਾ ਇਹਨਾਂ ਨੂੰ ਹਦਾਇਤ ਦਿੱਤੀ ਆ, ਨਾ ਮੈਂ ਕਦੇ ਅਗਵਾਈ ਦਿੱਤੀ ਆ, ਇਹ ਮੇਰੀ ਗੋਗੇ ਗਾਈ ਜਾਂਦੇ ਨੇ।
ਵੀ ਉਹ ਕਹਿੰਦੇ ਵੀ ਮਾਲੀ ਸਾਹਿਬ ਨੂੰ ਇਹ ਵੀ ਪੁੱਛੋ ਵੀ ਕੋਈ ਇੱਕ ਕੰਮ ਤਾਂ ਵਧੀਆ ਕੀਤਾ ਹੋਊਗਾ ਨਾ, ਅਸੀਂ ਉਹਦੀ ਉਹੀ ਦੱਸ ਦੇਣ, ਮਤਲਬ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਤਾਰੀਫ।
ਚੰਗਾ ਕੰਮ ਇਹਨਾਂ ਨੇ ਇਹ ਕੀਤਾ ਵੀ ਪਹਿਲੇ ਨੂੰ ਚੰਗਾ ਕਹਾਤਾ। ਜਿਹੜੇ ਕਹਿੰਦੇ ਸੀ ਦਿੱਲੀ ਤੋਂ ਚੱਲਦੀ ਆ ਪਾਰਟੀ, ਉਹੀ ਭਗਵੰਤ ਮਾਨ ਕਹਿੰਦਾ ਨੈਸ਼ਨਲ ਪਾਰਟੀ ਆ ਜੀ ਸਾਡੀ, ਦਿੱਲੀ ਤੋਂ ਚੱਲੂ। ਕਿਹੜੀ ਨੈਸ਼ਨਲ ਪਾਰਟੀ ਹੋਏ ਤੇਰੀ? ਰਿਕਾਰਡ ਬਣਾਇਆ ਤੂੰ ਸਾਰੇ ਮੁਲਕ ਦੇ ਵਿੱਚ ਜ਼ਮਾਨਤਾਂ ਜ਼ਬਤ ਕਰਾਉਣ ਦਾ ਰਿਕਾਰਡ ਬਣਾਇਆ, ਪੈਸਾ ਖਰਚਿਆ ਪੰਜਾਬ ਦਾ ਇਸ਼ਤਿਹਾਰ।
ਤੁਸੀਂ ਉਹ ਜਾਂ ਹੋਰ ਜਿਹੜੇ ਬੁਲਾਰੇ ਨੇ ਵੀ ਉਹ ਮੁੱਖ ਮੰਤਰੀ ਰਾਹਤ ਕੋਸ਼ 'ਚ ਕੋਈ ਨਾ ਕੋਈ ਯੋਗਦਾਨ ਪਾ ਦੇਣ, ਨਾਲੇ ਚਲੋ ਸਕਰੀਨਸ਼ਾਟ ਵਗੈਰਾ ਪਾ ਦਿਓ, ਚਲੋ ਕੀ ਪਤਾ ਫਿਰ ਕਲੇਜੇ ਠੰਡ ਪੈ ਜੇ।
ਇਹ ਤਾਂ ਠੱਗੀ ਆ ਜੀ, ਇਹ ਤਾਂ ਸਿਰੇ ਦੀ ਠੱਗੀ ਆ। ਚੁੱਪੂ ਗੜੁੱਪੂ ਵਿੱਚੇ ਵਿੱਚ ਲੁੱਟੂ ਅਰਧਮ ਅਰਧਮੀ, ਇਹ ਹੈ ਇਹਦੀ ਨੀਤੀ।
ਥੋੜੇ ਕੋਈ ਪੱਤਰਕਾਰ ਆ ਜਾਂ ਸਾਬਕਾ ਪੱਤਰਕਾਰ, ਸਾਬਕਾ ਗੈਂਗਸਟਰ ਵੀ ਉਹ ਏਦਾਂ ਫੇਸਬੁੱਕ ਤੇ ਵਿਦਵਾਨ ਆਏ, ਇਹ ਠੀਕ ਲੱਗੀ?
ਨਹੀਂ, ਇਹ ਗੱਲ ਮੈਨੂੰ ਉਹਦੀ ਠੀਕ ਲੱਗੀ ਵੈਸੇ, ਇਸ ਪੱਖੋਂ ਮੈਨੂੰ ਠੀਕ ਨਹੀਂ, ਉਹ ਇਸ ਪੱਖੋਂ ਠੀਕ ਲੱਗੀ।
ਚਲੋ ਕੁਛ ਠੀਕ ਤਾਂ ਲੱਗਾ।
ਉਹ ਕਹਿੰਦਾ ਮੈਂ ਕਮੇਡੀਅਨ ਸੀ ਪਹਿਲਾਂ, ਭੰਡ ਸੀ, ਹੁਣ ਵੀ ਮੈਂ ਉਹੀ ਆ, ਤੁਸੀਂ ਮੈਨੂੰ ਸਾਬਕਾ ਭੰਡ ਨਹੀਂ ਕਹਿ ਸਕਦੇ, ਚਾਹੇ ਮੈਂ ਮੁੱਖ ਮੰਤਰੀ ਬਣ ਗਿਆ। ਮਤਲਬ ਗੱਲ ਕਈ ਵਾਰ ਨਾ ਸੱਚ ਹੋ ਜਾਂਦੀ ਹੁੰਦੀ ਹੈ। ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ।
ਹੂੰ
ਇਹੀ ਭਗਵੰਤ ਮਾਨ ਆ ਨਾ, ਸੋਲਾਂ ਮੈਡੀਕਲ ਕਾਲਜ ਬਣਾਉ, ਕਿੱਥੇ ਨੇ?
ਹੂੰ
ਮਤਲਬ ਤੁਸੀਂ ਦੇਖੋ ਤਾਂ ਸਹੀ ਵੀ ਇੰਨੇ ਮਹੱਲਾ ਕਲੀਨਿਕ ਮਸਤੂਆਣੇ ਵਾਲੇ ਦੇਖ ਲਿਆ, ਮਸਤੂਆਣਾ ਵੀ ਇੱਕ ਵੱਡਾ ਸਕੈਂਡਲ ਆ।
ਮਸਤੂਆਣੇ ਬਣੂ ਜੀ ਇਹ ਤਾਂ ਤੁਹਾਨੂੰ।